ਲੋਕ ਸਭਾ ਚੋਣਾਂ ਦੀ ਤਿਆਰੀ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਮੈਦਾਨ ਸਾਂਭ ਲਿਆ ਹੈ ਅਤੇ ਵਰਕਰਾਂ ਨੂੰ ਮਿਲਣ ਤੋਂ ਬਾਅਦ ਹੁਣ ਉਹਨਾਂ ਨੇ ਰੈਲੀਆਂ ਦਾ ਦੌਰ ਵੀ ਸ਼ੁਰੂ ਕਰ ਦਿੱਤਾ ਹੈ। ਸ਼ੁਰੂਆਤ ਕੀਤੀ ਹੈ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ। ਉਸ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇੱਕ ਗੱਲ ਤੋਂ ਪਰਦਾ ਚੁੱਕਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਚੋਣਾਂ ਤੋਂ ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਆਖਿਰ ਖਾਧੀ ਕਿਉਂ ਸੀ।
ਸਹੁੰ ਕਿਉਂ ਖਾਧੀ ਇਹਨੇ? ਕਿਉਂਕਿ ਇਹਨੂੰ ਪਤਾ ਸੀ ਕਿ ਜੇ ਜੇ ਕੰਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕੀਤੇ, ਤੀਜੀ ਵਾਰ ਫਿਰ ਤੋਂ ਸ਼੍ਰੀ ਸਰਕਾਰ ਬਾਦਲ ਸਾਹਿਬ ਦੀ ਬਣ ਜਾਣੀ ਹੈ। ਉਹਨੂੰ ਪਤਾ ਕਿ ਕਿਵੇਂ ਰੋਕੀਏ ਉਹ ਬਾਦਲ ਸਾਹਿਬ ਦੀ ਜਿਹੜੀ ਤੂਫਾਨ ਨੂੰ ਕਿਵੇਂ ਰੋਕੀਏ, ਕਿ ਝੂਠ ਬੋਲੋ, ਝੂਠ ਵੀ ਐਡਾ ਬੋਲੋ ਜਿਹੜੇ ਲੋਕੀ ਗੁੰਮਰਾਹ ਹੋ ਜਾਣ। ਤੇ ਜੇ ਐਡਾ ਵੱਡਾ ਝੂਠ ਬੋਲਣਾ ਹੈ ਤੇ ਲੋਕਾਂ ਨੂੰ ਮਨਾਉਣਾ ਕਿਵੇਂ ਹੈ ਕਿ ਝੂਠ ਦਾ ਸੱਚ ਹੋਊਗਾ? ਸਹੁੰ ਖਾ ਲਓ ਗੁਟਕਾ ਸਾਹਿਬ। ਗੁਟਕਾ ਸਾਹਿਬ ਜੀ ਨੂੰ ਆਪਣੇ ਹੱਥ 'ਚ ਰੱਖ ਕੇ, ਆਪਣੇ ਮੱਥੇ ਨਾਲ ਲਾ ਕੇ, ਤਖਤ ਸ੍ਰੀ ਦਮਦਮਾ ਸਾਹਿਬ ਤੇ ਹੱਥ ਕਰਕੇ ਕੈਪਟਨ ਅਮਰਿੰਦਰ ਸਿੰਘ ਸਹੁੰ ਖਾਂਦਾ ਪੂਰੇ ਪੰਜਾਬੀਆਂ ਦੇ ਸਾਹਮਣੇ।
ਸੁਖਬੀਰ ਸਿੰਘ ਬਾਦਲ ਨੇ ਇੱਥੇ ਇਹ ਵੀ ਗੱਲ ਕਬੂਲੀ ਹੈ ਕਿ ਜਦੋਂ ਗੁਟਕਾ ਸਾਹਿਬ ਦੀ ਸਹੁੰ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਖਾਧੀ ਗਈ, ਉਸ ਤੋਂ ਬਾਅਦ ਕੁਝ ਉਹਨਾਂ ਦੇ ਲੀਡਰ ਵੀ ਉਹ ਸਹੁੰ ਨੂੰ ਵੇਖ ਕੇ ਡੋਲ ਗਏ ਸਨ ਕਿ ਸ਼ਾਇਦ ਸਾਡਾ ਵੀ ਕਰਜ਼ਾ ਮੁਆਫ ਹੋ ਹੀ ਜਾਵੇ।
ਜਦੋਂ ਜਨਤਾ ਨੇ ਦੇਖਿਆ ਕਿ ਯਾਰ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਕਈ ਆਪਣੇ ਵਰਕਰ ਵੀ, ਕਈ ਆਪਣੇ ਲੀਡਰ ਵੀ, ਕਈ ਪਰਿਵਾਰਾਂ 'ਚ ਬਹਿ ਕੇ ਗੱਲਾਂ ਚੱਲ ਪਈਆਂ ਕਿ ਇੱਕ ਵਾਰ ਵੋਟ ਪਾ ਦਈਏ ਰਾਜੇ ਨੂੰ, ਇਹਨੇ ਸਹੁੰ ਖਾਧੀ ਹੈ, ਆਪਣੇ ਤੇ ਵੀਹ ਲੱਖ ਕਰਜ਼ਾ, ਪੰਦਰਾਂ ਲੱਖ ਕਰਜ਼ਾ, ਪੈਂਤੀ ਲੱਖ ਕਰਜ਼ਾ ਸਾਰਾ ਮਾਫ ਹੋ ਜਾਊਗਾ, ਅਗਲੀ ਵਾਰ ਫਿਰ ਤੋਂ ਅਕਾਲੀ ਦਲ ਨੂੰ ਪਾ ਦਾਂਗੇ, ਕਿਹੜਾ ਇੱਕ ਵਾਰ ਤਾਂ ਬਚ ਜਾਵਾਂਗੇ। ਕਈ ਅਕਾਲੀ ਵਰਕਰ, ਲੀਡਰ, ਜਥੇਦਾਰ ਆ ਗੱਲਾਂ ਚ ਆ ਕੇ ਤੇ ਉਹਨਾਂ ਨੇ ਵੋਟ ਪਾ ਦਿੱਤੀ ਤੇ ਕਈ ਮੈਨੂੰ ਮਿਲੇ, ਮੈਨੂੰ ਕਿਹਾ ਉਹਨਾਂ ਨੇ ਕਿ ਸਭ ਤੋਂ ਪਾਪ ਹੋ ਗਿਆ, ਪਰ ਅਸੀਂ ਉਹ ਸਹੁੰ ਦੀ ਗੱਲ ਆ ਗਏ।
ਇਸ ਗੱਲ ਨੂੰ ਸਵੀਕਾਰ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਵਰਕਰਾਂ ਨੂੰ ਇੱਕ ਮੌਕਾ ਦੇਣ ਦੀ ਗੱਲ ਵੀ ਆਖੀ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਧਾਨ ਸਭਾ ਚੋਣਾਂ, ਅਗਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਲੋਕ ਸਭਾ ਚੋਣਾਂ ਵੀ ਇੱਕ ਮੌਕਾ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਸਬਕ ਸਿਖਾਇਆ ਜਾ ਸਕੇ।
ਕੈਪਟਨ ਨੂੰ ਪਤਾ ਨਹੀਂ ਇੱਕ ਮੌਕਾ ਹੈ ਪਾਰਲੀਮੈਂਟ ਦਾ। ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੁਸੀਂ ਜਿਤਾ ਦਿਓ ਸ਼੍ਰੋਮਣੀ ਅਕਾਲੀ ਦਲ ਨੂੰ, ਆਹ ਨਹੀਂ ਰਹਿੰਦਾ ਮੁੱਖ ਮੰਤਰੀ, ਮੈਂ ਤੁਹਾਨੂੰ ਗਰੰਟੀ ਦਿੰਦਾ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਘਰ ਘਰ ਨੌਕਰੀ ਦੇਣ ਦਾ ਵਾਅਦਾ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨੌਜਵਾਨਾਂ ਨੂੰ ਮੋਬਾਈਲ ਦੇਣ ਦਾ ਵਾਅਦਾ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨੂੰ ਪੱਚੀ ਸੌ ਪੈਨਸ਼ਨ ਦੇਣ ਦਾ ਵਾਅਦਾ, ਇਕਵੰਜਾ ਸੌ ਸ਼ਗਨ ਦੇਣ ਦਾ ਵਾਅਦਾ।
ਚੀਨੀ, ਚਾਹ ਪੱਤੀ, ਮੈਂ ਕਿਹਾ ਕੋਈ ਛੱਡਿਆ ਹੀ ਨਹੀਂ ਕੰਮ, ਤੇ ਹੁਣ ਲੱਭਦਾ ਹੀ ਨਹੀਂ।
ਦਰਅਸਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਮਿਲਣ ਦੇ ਲਈ ਵਰਕਰ ਮਿਲਣੀ ਪ੍ਰੋਗਰਾਮ ਸ਼ੁਰੂ ਕੀਤੇ ਗਏ ਸਨ। ਉਸ ਪ੍ਰੋਗਰਾਮ ਨੂੰ ਖਤਮ ਕਰਨ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਵੱਡੀਆਂ ਰੈਲੀਆਂ ਦਾ ਦੌਰ ਸ਼ੁਰੂ ਕਰ ਦਿੱਤਾ ਹੈ ਅਤੇ ਸਭ ਤੋਂ ਪਹਿਲੀ ਰੈਲੀ ਕੀਤੀ ਗਈ ਹੈ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ, ਜਿੱਥੋਂ ਕਿ ਲਗਭਗ ਤੈਅ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਹੋਣਗੇ। ਸੁਖਬੀਰ ਸਿੰਘ ਬਾਦਲ ਨੇ ਇੱਥੇ ਕਈ ਗੱਲਾਂ ਆਪਣੇ ਵਰਕਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲੀ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਇਸ ਲਈ ਬਣੀ ਹੈ ਕਿਉਂਕਿ ਉਹਨਾਂ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਲਈ ਸੀ, ਪਰ ਉਸ ਵੇਲੇ ਲੱਗ ਵੀ ਇਦਾਂ ਹੀ ਰਿਹਾ ਸੀ ਕਿ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਕੋਈ ਵੀ ਹਵਾ ਨਹੀਂ ਸੀ। ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿਚਾਲੇ ਉਸ ਵੇਲੇ ਮੁਕਾਬਲਾ ਦੇਖਿਆ ਜਾ ਰਿਹਾ ਸੀ, ਪਰ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਸ੍ਰੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਤਾਂ ਉਸ ਤੋਂ ਬਾਅਦ ਬਾਜ਼ੀ ਪਲਟ ਗਈ ਅਤੇ ਸਰਕਾਰ ਬਣੀ, ਬਹੁਮਤ ਨਾਲ ਸਰਕਾਰ ਬਣੀ ਕੈਪਟਨ ਅਮਰਿੰਦਰ ਸਿੰਘ ਦੀ। ਉਸੇ ਗੱਲ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਆਪਣੇ ਵਰਕਰਾਂ ਨੂੰ ਇਹ ਗੱਲ ਸਮਝਾਉਂਦੇ ਨੇ ਕਿ ਸਾਡੀ ਕਮੀ ਦੀ ਕਰਕੇ ਸਾਡੀ ਸਰਕਾਰ ਨਹੀਂ ਗਈ, ਸਗੋਂ ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸਹੁੰ ਖਾਧੀ ਸੀ, ਇਸ ਕਰਕੇ ਉਹਨਾਂ ਦੀ ਸਰਕਾਰ ਬਣ ਗਈ ਹੈ। ਪਰ ਇੱਥੇ ਦੇਖਣ ਵਾਲੀ ਗੱਲ ਇਹ ਵੀ ਹੈ, ਜੋ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਰੈਲੀਆਂ ਕਰ ਰਹੇ ਨੇ, ਉਹਦੇ ਵਿੱਚ ਇੱਕ ਗੱਲ ਤਾਂ ਸਾਹਮਣੇ ਆ ਰਹੀ ਹੈ ਕਿ ਭਾਵੇਂ ਉਹਨਾਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਅਜੇ ਤੱਕ ਨਹੀਂ ਕੀਤਾ, ਪਰ ਬਿਕਰਮ ਸਿੰਘ ਮਜੀਠੀਆ ਕਹਿੰਦੇ ਨੇ ਕਿ ਅਸੀਂ ਆਪਣੇ ਉਮੀਦਵਾਰਾਂ ਦੇ ਕੰਨਾਂ ਵਿੱਚ ਫੂਕਾਂ ਮਾਰ ਦਿੱਤੀਆਂ ਨੇ। ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ ਕਿ ਤੁਸੀਂ ਉਮੀਦਵਾਰ ਹੋਵੋਗੇ, ਇਲਾਕੇ ਵਿੱਚ ਜਾ ਕੇ ਆਪਣਾ ਪ੍ਰਚਾਰ ਕਰੋ। ਕੁਝ ਅਜਿਹਾ ਹੀ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਹੁੰਦਾ ਵੀ ਦਿਖਾਈ ਦੇ ਰਿਹਾ ਹੈ। ਪ੍ਰੇਮ ਸਿੰਘ ਚੰਦੂਮਾਜਰਾ ਨੇ ਆਪਣਾ ਚੋਣ ਪ੍ਰਚਾਰ ਸ਼ੁਰੂ ਵੀ ਕਰ ਦਿੱਤਾ ਹੈ। ਇਸ ਤੋਂ ਇਹ ਸਾਫ਼ ਜ਼ਾਹਿਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਉਮੀਦਵਾਰ ਲਗਭਗ ਤੈਅ ਕਰ ਲਏ ਨੇ, ਪਰ ਅਜੇ ਉਸ ਦਾ ਐਲਾਨ ਨਹੀਂ ਕੀਤਾ ਜਾ ਰਿਹਾ। ਸ਼ਾਇਦ ਉਹ ਕਾਂਗਰਸੀ ਉਮੀਦਵਾਰਾਂ ਦੀ ਉਡੀਕ ਦੇ ਵਿੱਚ ਨੇ ਕਿ ਕਿੰਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ, ਉਸੇ ਦੇ ਤਹਿਤ ਹੀ ਜੇਕਰ ਇਹਨਾਂ ਨੂੰ ਕੋਈ ਫੇਰਬਦਲ ਵੀ ਕਰਨਾ ਪਿਆ ਤਾਂ ਉਹ ਕਰ ਸਕਣ। ਪਰ ਇੱਥੇ ਜੋ ਗੱਲ ਸੁਖਬੀਰ ਸਿੰਘ ਬਾਦਲ ਨੇ ਕੈਪਟਨ ਅਮਰਿੰਦਰ ਸਿੰਘ ਦੀ ਝੂਠੀ ਸਹੁੰ ਦੀ ਕੀਤੀ ਹੈ, ਉਸ ਬਾਰੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਸੱਚਮੁੱਚ ਹੀ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਸੀ ਤਾਂ ਹੀ ਉਹਨਾਂ ਦੀ ਸਰਕਾਰ ਬਣੀ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। ਜੇਕਰ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਹਿਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।
ਪਹਿਲਾ ਮੁੱਖ ਮੰਤਰੀ ਹੋਣਾ ਪੂਰੇ ਹਿੰਦੁਸਤਾਨ ਦਾ ਜਿਹੜਾ ਜਨਤਾ ਚਾਹੁੰਦਾ ਹੀ ਨਹੀਂ। ਤੁਸੀਂ ਪਹਿਲੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ, ਤੁਸੀਂ ਰੋਜ਼ ਅਖਬਾਰ ਪੜ੍ਹਦੇ, ਅੱਜ ਬਾਦਲ ਸਾਹਿਬ ਰੋਪੜ ਹੈ, ਅੱਜ ਬਾਦਲ ਸਾਹਿਬ ਗੁਰਦਾਸਪੁਰ ਹੈ, ਹੁਸ਼ਿਆਰਪੁਰ ਹੈ, ਫਿਰੋਜ਼ਪੁਰ ਹੈ, ਪਠਾਨਕੋਟ ਹੈ। ਅੱਜ ਸੜਕ ਦਾ ਨੀਂਹ ਪੱਥਰ ਰੱਖ ਰਿਹਾ, ਅੱਜ ਪੁਲ ਬਣਾ ਰਹੇ ਹੈ, ਅੱਜ ਡੈਮ ਬਣਾ ਰਹੇ ਹੈ, ਅੱਜ ਏਅਰਪੋਰਟ ਬਣਾ ਰਹੇ ਹੈ। ਉਹ ਕਿਤੇ ਸੁਣਿਆ ਹੁਣ? ਦੋ ਸਾਲ ਹੋ ਗਏ, ਇੱਕ ਵਾਰ ਵੀ ਦੇਖਿਆ ਕਿ ਮੁੱਖ ਮੰਤਰੀ ਕਿਤੇ ਗਿਆ? ਦੇਣਾ ਕੀ ਹੈ? ਸਾਰਾ ਕੁਝ ਖੋ ਲਿਆ। ਅੱਜ ਪੰਦਰਾਂ ਸੌ ਕਰੋੜ ਰੁਪਇਆ ਪੈਨਸ਼ਨ ਬਜ਼ੁਰਗਾਂ ਦੀ, ਜਿਹੜੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਣੀ ਸੀ ਪਿਛਲੇ ਦੋ ਸਾਲਾਂ ਦੀ, ਪੰਦਰਾਂ ਸੌ ਕਰੋੜ ਰੁਪਇਆ ਇਹਨੇ ਦਿੱਤੀ ਨਹੀਂ। ਦੋ ਸੌ ਕਰੋੜ ਰੁਪਇਆ ਸ਼ਗਨ ਨਹੀਂ ਦਿੱਤਾ। ਐਸਸੀ ਸਕਾਲਰਸ਼ਿਪ ਬਾਦਲ ਸਾਹਿਬ ਸਾਢੇ ਸੱਤ ਸੌ ਕਰੋੜ ਰੁਪਇਆ ਕਾਲਜਾਂ ਨੂੰ ਦਿੰਦੇ ਸੀ, ਐਸਸੀ ਬੱਚੇ ਆਪਣੇ ਉੱਤੇ ਪੜ੍ਹਾਈ ਕਰ ਸਕਣ ਮੁਫਤ। ਕੌਣ ਸਰ ਨੇ ਸਕਾਲਰਸ਼ਿਪ ਬੰਦ ਕਰਤੀ, ਅੱਜ ਬੱਚੇ ਕਾਲਜ ਨਹੀਂ ਜਾ ਸਕਦੇ। ਐਸਸੀ ਭਾਈਚਾਰੇ ਨੂੰ ਅਸੀਂ ਦੋ ਸੌ ਯੂਨਿਟ ਦਿੰਦੇ ਸੀ, ਇਹ ਬੰਦ ਕਰ ਦਿੱਤੇ। ਅੱਜ ਬਿੱਲ ਆ ਰਹੇ ਉਹਨਾਂ ਗਰੀਬਾਂ ਦੇ ਪੈਂਤੀ ਹਜ਼ਾਰ, ਵੀਹ ਹਜ਼ਾਰ, ਦਸ ਹਜ਼ਾਰ। ਬੀਸੀ ਦੀ ਵੀ ਸਕਾਲਰਸ਼ਿਪ ਆਪਾਂ ਯੂਨਿਟ ਬੰਦ ਕਰ ਦਿੱਤੇ। ਜੇ ਅਸੀਂ ਨੌਜਵਾਨਾਂ ਨੂੰ ਜਿੰਮ ਦਿੰਦੇ ਸੀ, ਖੇਡਣ ਦਾ ਸਮਾਨ ਦਿੰਦੇ ਸੀ, ਬੰਦ ਕਰ ਦਿੱਤਾ। ਮੈਂ ਹੁਣੇ ਟੱਪਿਆ ਸੀ, ਸੇਵਾ ਕੇਂਦਰ ਜਿਹੜੇ ਬਣਾਏ ਸੀ ਅਸੀਂ, ਤੁਸੀਂ ਪਿੰਡਾਂ 'ਚ ਤੁਸੀਂ ਆਪਣਾ ਕੰਮ ਕਰਾ ਸਕਦੇ ਸੀ, ਤੁਹਾਨੂੰ ਵੱਡੇ ਦਫ਼ਤਰਾਂ ਜਾਣ ਦੀ ਲੋੜ ਨਹੀਂ ਪੈਣੀ ਸੀ, ਹੁਣ ਸਰ ਬੰਦ ਕਰ ਦਿੱਤਾ। ਅੱਠ ਸੌ ਪ੍ਰਾਇਮਰੀ ਸਕੂਲ ਬੰਦ ਕਰ ਦਿੱਤੇ, ਆਪਣੇ ਜਿਹੜੇ ਥਰਮਲ ਪਲਾਂਟ ਬੰਦ ਕਰ ਦਿੱਤੇ। ਮੁੱਖ ਮੰਤਰੀ ਤੀਰਥ ਯਾਤਰਾ ਅਸੀਂ ਸ਼ੁਰੂ ਕੀਤੀ, ਉਹ ਬੰਦ ਕਰ ਦਿੱਤੀ। ਮੁਲਾਜ਼ਮਾਂ ਨੂੰ ਡੀਏ ਨਹੀਂ ਦਿੱਤਾ, ਪੇ ਕਮਿਸ਼ਨ ਨਹੀਂ ਲਾਗੂ। ਜਿਹੜੇ ਟੀਚਰ ਸੀ, ਜਿਹੜੇ ਚਾਲੀ ਹਜ਼ਾਰ ਦਿੰਦੇ ਸੀ, ਪੰਦਰਾਂ ਹਜ਼ਾਰ ਕਰਤੀ ਤਨਖਾਹ। ਕੀਤਾ ਕੀ ਇਹਨੇ? ਆਹ ਹਾਲਾਤ ਹੈ ਪੰਜਾਬ ਦੇ। ਅੱਜ ਫੈਸਲੇ ਦੀ ਘੜੀ ਆਈ ਹੈ, ਇਹ ਸੁੱਤੇ ਹੋਏ ਰਾਜੇ ਨੂੰ ਜਗਾਉਣ ਦੀ ਘੜੀ ਆਈ ਹੈ। ਫੈਸਲਾ ਕਰਨਾ ਹੈ ਪੰਜਾਬੀਆਂ ਨੇ, ਕਿਉਂਕਿ ਜੇ ਗਲਤ ਫੈਸਲਾ ਕਰ ਲਿਆ ਪਛਤਾਣਾ ਪੈਣਾ, ਜੇ ਸਹੀ ਫੈਸਲਾ ਹੋ ਗਿਆ ਤੇ ਤਰੱਕੀ ਹੋਣੀ ਹੈ। ਤੁਸੀਂ ਦੇਖ ਲਓ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਜੋ ਜ਼ੁਬਾਨ ਕਰਦੇ ਸੀ ਤੁਹਾਡੇ ਨਾਲ ਪੂਰੀ ਕਰਦੇ ਸੀ। ਜੇ ਅਸੀਂ ਕਿਹਾ ਬਿਜਲੀ ਆਮੋ ਆਮ ਕਰ ਦਾਂਗੇ, ਪੈਂਤੀ ਹਜ਼ਾਰ ਕਰੋੜ ਰੁਪਏ ਲਾ ਕੇ ਥਰਮਲ ਪਲਾਂਟ ਬਣਾ ਕੇ ਬਿਜਲੀ ਆਮੋ ਆਮ ਕਰਤੀ। ਜੇ ਅਸੀਂ ਕਿਹਾ ਚਾਰ ਤੇ ਛੇ ਲੇਨ ਸੜਕਾਂ ਇੱਕ ਸ਼ਹਿਰ ਤੇ ਵੱਡੇ ਸ਼ਹਿਰ ਦੂਜੇ ਨੂੰ ਜੋੜਾਂਗੇ, ਪੱਚੀ ਤੀਹ ਹਜ਼ਾਰ ਕਰੋੜ ਰੁਪਏ ਲਾ ਕੇ ਦੇਖੋ ਕਿਵੇਂ ਸੜਕਾਂ ਬਣਾਤੀਆਂ ਤੇ ਬਣੀ ਜਾਂਦੀਆਂ। ਅਸੀਂ ਤਕਰੀਬਨ ਅਸੀਂ ਤਕਰੀਬਨ ਅਸੀਂ ਤਕਰੀਬਨ ਕੋਈ ਸਵਾ ਸੌ ਸ਼ਹਿਰਾਂ ਤੇ ਮੰਡੀਆਂ ਵਿੱਚ ਸੀਵਰੇਜ ਦਾ, ਗਲੀਆਂ ਨਾਲੀ ਦਾ ਸਾਰਾ ਕੰਮ ਮੁਕੰਮਲ ਕਰ ਦਿੱਤਾ। ਇਹਨੇ ਆਉਣ ਸਾਰ ਸਭ ਕੁਝ ਬੰਦ ਕਰ ਦਿੱਤਾ। ਦੋ ਢਾਈ ਮਹੀਨਿਆਂ ਤੋਂ ਮੈਂ ਪੂਰੇ ਪੰਜਾਬ ਵਿੱਚ ਇੱਕ ਇੱਕ ਹਲਕੇ ਜਾ ਕੇ ਵਰਕਰ ਮਿਲਣੀ ਪ੍ਰੋਗਰਾਮ ਸ਼ੁਰੂ ਕੀਤਾ। ਮੈਂ ਤਕਰੀਬਨ ਇੱਕ ਸੌ ਅੱਠ ਹਲਕਿਆਂ ਜਾ ਚੁੱਕਾ ਹਾਂ। ਅਖੀਰਲਾ ਪ੍ਰੋਗਰਾਮ ਮੇਰਾ ਕੱਲ ਸੀ, ਅੱਜ ਤੋਂ ਜੱਗਾ ਰੈਲੀਆਂ ਦਾ ਪ੍ਰੋਗਰਾਮ ਸ਼ੁਰੂ ਹੈ।
ਪਿਛਲੇ ਢਾਈ ਮਹੀਨਿਆਂ ਦੇ ਅੰਦਰ ਮੈਂ ਤਕਰੀਬਨ ਤਿੰਨ ਲੱਖ ਵਰਕਰ ਨੂੰ ਮਿਲ ਚੁੱਕਿਆ, ਉਹਨਾਂ ਨਾਲ ਗੱਲ ਕਰ ਕਰ ਚੁੱਕਿਆ, ਉਹਨਾਂ ਨਾਲ ਫੋਟੋ ਵੀ ਖਿਚਾ ਚੁੱਕਿਆ, ਉਹਨਾਂ ਦੀਆਂ ਭਾਵਨਾ ਵੀ ਸਮਝ ਸਕਿਆ। ਮੈਂ ਇੱਕ ਗੱਲ ਦੇਖੀ ਹੈ ਪੂਰੇ ਪੰਜਾਬ ਜਾ ਕੇ, ਲੋਕ ਬੜੀ ਦੁਖੀ ਹੈ ਕਾਂਗਰਸ ਤੋਂ, ਜਨਤਾ ਬੜੀ ਦੁਖੀ ਹੈ। ਇੱਕ ਬਹੁਤ ਹੀ ਨਖਿੱਧ, ਨਿਕੰਮਾ, ਨਲਾਇਕ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ। ਤੁਸੀਂ ਸਾਰੇ ਜਾਣਦੇ ਹੋ, ਗੁਰੂ ਦੀ ਨਗਰੀ 'ਚ ਰਹਿੰਦੇ ਹੋ, ਜਦੋਂ ਕੋਈ ਤੁਹਾਡੇ ਪਿੰਡ 'ਚ ਕੋਈ ਝਗੜਾ ਹੋ ਜਾਏ, ਦੋ ਧੜਿਆਂ ਵਿੱਚ ਝਗੜਾ ਹੋ ਜਾਏ, ਜੇ ਕੀ ਕਹਿੰਦੇ ਹੋ ਤੁਸੀਂ ਕਿ ਆਓ ਗੁਰੂ ਘਰ ਚੱਲੀਏ, ਉੱਥੇ ਬਹਿ ਕੇ ਆਪਾਂ ਫੈਸਲਾ ਕਰਾਂਗੇ। ਜਿਹੜਾ ਸੱਚਾ ਤੇ ਝੂਠਾ ਹੈ।